ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖ ਇਤਿਹਾਸ ਦੇ ਇੱਕ ਮਹੱਤਵਪੂਰਨ ਪੰਨੇ ਦੇ ਬਾਰੇ ਗੱਲ ਕਰਨੀ ਹੈ। ਭਾਈ ਮਨੀ ਸਿੰਘ ਹੁਣਾਂ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਨੇ ਜਿਹੜੇ ਸਰਕਾਰੀ ਟਾਊਟ ਸੀਗੇ, ਮੁਖਬਰ, ਕੁਝ ਪੁਲਿਸ ਵਾਲੇ, ਉਹਨਾਂ ਦੇ ਮੁਲਾਜ਼ਮਾਂ ਜਿਹੜੇ ਸੀਗੇ, ਉਹਨਾਂ ਤੇ ਹਮਲੇ ਕੀਤੇ ਤੇ ਉਹਨਾਂ ਨੂੰ ਮੌਤ ਦੇ ਘਾਟ ਵੀ ਉਤਾਰਿਆ। ਇਹਨਾਂ ਘਟਨਾਵਾਂ ਦੇ ਵਾਪਰਦਿਆਂ ਜਿਹੜਾ ਜ਼ਕਰੀਆ ਖਾਨ ਸੀਗਾ, ਉਹ ਬਹੁਤ ਜ਼ਿਆਦਾ ਤੈਸ਼ ਦੇ ਵਿੱਚ ਆਇਆ ਕੀਤਾ। ਉਹਨੇ ਗਸ਼ਤੀ ਫੌਜਾਂ ਦੀ ਜ਼ਿੰਮੇਵਾਰੀ ਲਗਾ ਦਿੱਤੀ ਵੀ ਤੁਸੀਂ ਜਿੱਥੇ ਵੀ ਸਿੱਖ ਦਿਸਦਾ ਹੈ ਨਾ, ਉਹਨੂੰ ਫੜ ਕੇ ਖਤਮ ਕਰੋ। ਪਿੰਡਾਂ ਦੇ ਵਿੱਚੋਂ ਫੜ ਫੜ ਕੇ ਕਿਰਤ ਕਰਦੇ ਜਿਹੜੇ ਸਿੱਖ ਸਨ, ਉਹ ਲਿਆ ਕੇ ਨਖਾਸ ਚੌਂਕ ਦੇ ਵਿੱਚ ਉੱਥੇ ਸ਼ਹੀਦ ਕੀਤੇ ਗਏ। ਆਸਾ ਪਾਸਾ ਪੂਰੀ ਤਰ੍ਹਾਂ ਉਹਦਾ ਨਖਾਸ ਮੰਡੀ ਦਾ ਸਿੱਖਾਂ ਦੇ ਖੂਨ ਦੇ ਨਾਲ ਭਿੱਜ ਚੁੱਕਾ ਸੀਗਾ। ਇਸੇ ਸਮੇਂ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹ ਜਿਹੜੀਆਂ ਸੇਫ ਥਾਵਾਂ ਸੀ ਉਧਰਲੇ ਪਾਸੇ ਨੂੰ ਚਲੇ ਗਏ। ਲੋਕ ਆਮ ਗੱਲਾਂ ਕਰਦੇ ਸੀਗੇ ਵੀ ਹੁਣ ਸਿੱਖ ਦਿਖਾਈ ਨਹੀਂ ਦਿੰਦੇਗੇ। ਪ੍ਰਚਲਿਤ ਹੋ ਰਹੀ ਸੀ ਲੋਕਾਂ ਦੇ ਅੰਦਰ ਇਹ ਗੱਲ ਵੀ ਕਿਸੇ ਪਾਸੇ ਸਿੱਖ ਲੱਭਿਆ ਵੀ ਦਿਖਾਈ ਨਹੀਂ ਦਿੰਦਾਗਾ। ਜਿਹੜਾ ਸ਼ਾਹੀ ਰਾਹ ਜਾਂਦਾ ਸੀਗਾ ਲਾਹੌਰ ਤੋਂ ਦਿੱਲੀ ਵੱਲ ਨੂੰ, ਪੜਾਣੇ ਪਿੰਡ ਦਾ ਰਹਿਣ ਵਾਲਾ ਭਾਈ ਬੋਤਾ ਸਿੰਘ ਆਪਣੇ ਸਾਥੀ ਬਾਬਾ ਗਰਜਾ ਸਿੰਘ ਨੂੰ ਨਾਲ ਲੈ ਕੇ ਨੂਰਦੀਨ ਦੀ ਸਰਾਂ ਦੇ ਕੋਲ ਸ਼ਾਹੀ ਸੜਕ ਦੇ ਉੱਤੇ ਇਹ ਦੱਸਣ ਦੇ ਵਾਸਤੇ ਵੀ ਤੁਸੀਂ ਕਹਿ ਰਹੇ ਹੋ ਵੀ ਸਿੱਖ ਅਸੀਂ ਮੁਕਾ ਦਿੱਤੇ ਆ, ਸਿੱਖ ਨਹੀਂ ਮੁੱਕ ਸਕਦੇਗੇ, ਇਹਨਾਂ ਦੋਨਾਂ ਨੇ ਉੱਥੇ ਨਾਕਾ ਲਾ ਦਿੱਤਾ। ਲੋਕਾਂ ਦੇ ਕੋਲੋਂ ਚੁੰਗੀ ਲੈਣੀ ਸ਼ੁਰੂ ਕਰ ਦਿੱਤੀ। ਦੋ ਸਿੱਖਾਂ ਨੇ ਖਾਲਸਾ ਰਾਜ ਸਥਾਪਿਤ ਕਰ ਦਿੱਤਾ। ਜਦੋਂ ਕੋਈ ਹਿੱਲ-ਜੁਲ ਨਾ ਹੁੰਦੀ ਦਿਸੀ ਤੇ ਫਿਰ ਇਹਨਾਂ ਨੇ ਇੱਕ ਚਿੱਠੀ ਵੀ ਭੇਜੀ, ਜਿਹਦਾ ਜ਼ਿਕਰ ਮਿਲਦਾ ਹੈਗਾ ਸਾਨੂੰ ਇਤਿਹਾਸ ਦੇ ਅੰਦਰ। ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਲਵਾਂ ਜਗਾਤ ਖਲੋਤਾ, ਆਨਾ ਗੱਡਾ ਪੈਸਾ ਖੋਤਾ, ਤੂੰ ਹੈ ਨਾਲਾਇਕ ਖੋਤਾ, ਤੈਥੋਂ ਰਾਜ ਨਹੀਂ ਹੋਤਾ, ਤੂੰ ਜਾਵੇਂਗਾ ਦਰਗਾਹ ਰੋਤਾ, ਤੂੰ ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈਗਾ ਸਿੰਘ ਬੋਤਾ। ਇਹ ਚਿੱਠੀ ਜ਼ਕਰੀਆ ਖਾਨ ਨੂੰ ਭੇਜੀ ਗਈ ਬਕਾਇਦਾ, ਖਾਨ ਬਹਾਦਰ ਨੂੰ ਆਖਿਆ ਜਾਂਦਾ ਸੀ। ਜਦੋਂ ਉਹਨੇ ਚਿੱਠੀ ਪੜ੍ਹੀ ਕੀਤੀ, ਉਹਨੂੰ ਸੱਤੀ ਕੱਪੜੀ ਅੱਗ ਲੱਗ ਗਈ ਵੀ ਮੈਂ ਤੇ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ ਸੀ, ਇਹ ਸਿੱਖ ਕਿੱਥੋਂ ਪ੍ਰਗਟ ਹੋ ਗਏ? ਪ੍ਰਗਟ ਹੀ ਨਹੀਂ ਹੋਏ, ਉੱਤੋਂ ਆਪਦਾ ਰਾਜ ਸਥਾਪਿਤ ਕਰਨ ਦੀ ਗੱਲ ਕਰ ਰਹੇ ਆ, ਚੁੰਗੀ ਉਗਰਾਹ ਰਹੇ ਹੈਗੇ ਆ ਜੀ। ਫਿਰ ਉਹਨੇ ਜਲਾਲੂਦੀਨ ਨੂੰ ਕੋਈ ਸਿਪਾਹੀ ਦੇ ਕੇ ਦੋ ਢਾਈ ਸੌ ਨੇ ਭੇਜਿਆ ਲਾਹੌਰ ਤੋਂ। ਜਲਾਲੂਦੀਨ ਆਇਆ। ਇਹਨਾਂ ਦੋਨਾਂ ਗੁਰੂ ਕੇ ਸਿੱਖਾਂ ਨੇ ਆਪਸ 'ਚ ਅਹਿਦ ਕੀਤਾ ਵੀ ਇੱਕ ਦੂਜੇ ਦੀ ਪਿੱਠ ਨਾਲ ਪਿੱਠ ਜੋੜ ਲਈ ਵੀ ਵੀਰਾ ਮੈਂ ਤੇਰੀ ਪਿੱਠ ਤੇ ਵਾਰ ਨਹੀਂ ਹੋਣ ਦਿੰਦਾ। ਦੂਜਾ ਕਹਿੰਦਾ ਵੀਰਾ ਮੈਂ ਤੇਰੀ ਪਿੱਠ ਤੇ ਵਾਰ ਨਹੀਂ ਹੋਣ ਦਿੰਦਾਗਾ। ਸਾਡੇ ਸਿੱਖਾਂ ਨੂੰ ਅੱਜ ਸਿੱਖਣਾ ਚਾਹੀਦਾ ਇਸ ਗੱਲ ਦੇ ਵਿੱਚੋਂ ਵੀ। ਅੱਜ ਤੇ ਅਸੀਂ ਇੱਕ ਦੂਜੇ ਦੀ ਪਿੱਠ ਦੇ ਉੱਤੇ ਹੀ ਵਾਰ ਕਰਨ ਦੇ ਉੱਤੇ ਲੱਗੇ ਹੋਏ ਤੇ ਸਾਡੇ ਬਜ਼ੁਰਗ ਕਿਹੋ ਜਿਹੇ ਹੋਇਆ ਕਰਦੇ ਸਨ, ਉਹ ਇੱਕ ਦੂਜੇ ਦੀ ਪਿੱਠ ਤੇ ਖਲੋ ਗਏ।
ਵੀ ਇੱਕ ਦੂਜੇ ਦੀ ਪਿੱਠ ਤੇ ਵਾਰ ਨਹੀਂ ਜੇ ਹੋਣ ਦੇਣਾਗਾ। ਦੋ ਦੋ ਕਰਕੇ ਆਏ, ਚਾਰ ਚਾਰ ਕਰਕੇ ਆਏ, ਪੰਜ ਪੰਜ ਕਰਕੇ ਆਏ। ਇੱਧਰ ਸਿੰਘਾਂ ਨੇ ਵੀ ਆਪਣੇ ਸ਼ਾਸਤਰ ਜਿਹੜੇ ਸਨ ਉਹ ਮਾਂਜੇ ਸਵਾਰੇ ਹੋਏ ਸਨ ਤੇ ਫਿਰ ਚੰਗੀ ਤਰ੍ਹਾਂ ਇਹਨਾਂ ਨੇ ਸੋਧੇ ਲਾਏ ਉੱਥੇ। ਜਦੋਂ ਕੋਈ ਪੇਸ਼ ਨਾ ਗਈ ਤੀਰਾਂ ਕਿਰਪਾਨਾਂ ਢਾਲਿਆਂ ਦੇ ਨਾਲ, ਫਿਰ ਜਲਾਲੂਦੀਨ ਨੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ। ਤਾਰੀਖ ਇਹ ਵੀ ਕਹਿੰਦੀ ਆ ਵੀ ਸਿੰਘਾਂ ਦੀਆਂ ਲੱਤਾਂ 'ਚ ਗੋਲੀਆਂ ਵੱਜੀਆਂ, ਇੱਕ ਦੀ ਇੱਕ ਬਾਂਹ ਦੇ ਵਿੱਚ ਵੀ ਵੱਜੀ ਕੀਤੀ। ਉਸੇ ਤਰ੍ਹਾਂ ਹੱਥ ਦੂਸਰੇ 'ਚ ਸ਼ਸਤਰ ਫੜ ਲਿਆ, ਗੋਡਿਆਂ ਪਰਨੇ ਹੋ ਹੋ ਕੇ ਵੀ ਇਹ ਸਿੰਘ ਗੁਰੂ ਕੇ ਲੜੇ, ਜੂਝੇ। ਤੇ ਫਿਰ ਅਖੀਰ ਇਹ ਜੂਝਦਿਆਂ ਹੋਇਆਂ ਗੋਲੀਆਂ ਦੇ ਨਾਲ, ਮੁਗਲ ਜਰਵਾਣਿਆਂ ਦੇ ਨਾਲ ਇਹ ਸ਼ਹੀਦ ਹੋ ਗਏ ਨੂਰਦੀਨ ਦੀ ਸਰਾਂ ਦੇ ਕੋਲ। ਖਾਲਸਾ ਰਾਜ ਨੂੰ ਪ੍ਰਗਟ ਕਰਕੇ ਖਾਲਸਾਈ ਸਿਧਾਂਤ ਤੇ ਪਹਿਰਾ ਦਿੰਦਿਆਂ ਹੋਇਆਂ। ਤੇ ਇਹਨਾਂ ਦੀ ਦਹਿਸ਼ਤ ਕਿੰਨੀ ਫੈਲ ਗਈ ਸੀਗੀ ਜਲਾਲਦੀਨ ਦੇ ਸਿਪਾਹੀਆਂ ਦੇ ਅੰਦਰ ਵੀ ਬਹੁਤ ਸਮੇਂ ਤੱਕ ਕੋਈ ਇਹਨਾਂ ਦੇ ਨੇੜੇ ਤੱਕ ਨਹੀਂ ਜਾ ਸਕਿਆ ਸੀਗਾ। ਤੇ ਫਿਰ ਜਦੋਂ ਬਿਲਕੁਲ ਤਸੱਲੀ ਹੋ ਗਈ ਨਾ, ਫਿਰ ਕਿਤੇ ਜਾ ਕੇ ਨੇੜੇ ਉਹਨਾਂ ਨੇ ਦੇਖਿਆ ਕਿ ਤਾਂ ਵਾਕਈ ਇਹ ਜਿਹੜੇ ਸਿੱਖ ਹੈਗੇ ਆ, ਹੁਣ ਇਹਨਾਂ 'ਚ ਕੋਈ ਸਾਹ ਤੇ ਨਹੀਂ ਨਾ ਰਹਿ ਗਿਆ ਗਾ। ਸੋ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਸ਼ਹਾਦਤ ਨੂੰ ਜਿੱਥੇ ਸਾਨੂੰ ਨਮਨ ਕਰਨਾ ਚਾਹੀਦਾ, ਉੱਥੇ ਸਾਨੂੰ ਇੰਨੀ ਪ੍ਰੇਰਨਾ ਜ਼ਰੂਰ ਲੈਣੀ ਚਾਹੀਦੀ ਆ, ਜਦੋਂ ਵੱਡੀਆਂ ਤਾਕਤਾਂ ਨਾਲ ਜੂਝ ਰਹੇ ਹੋਈਏ ਨਾ, ਉਦੋਂ ਭਰਾਵਾਂ ਦੀ ਪਿੱਠ ਦੇ ਉੱਤੇ ਖਲੋਈਦਾ ਹੁੰਦਾ ਹੈ, ਉਹਦੇ ਤੇ ਵਾਰ ਨਹੀਂ ਕਰੀਦੇ ਹੁੰਦੇ ਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।